ਅਬਦੁਲ ਸਮਦ ਖਾਨ ਨੇ ਮਜ਼ਾਕ ਕੀਤਾ ਕਿ 600 ਰੁਪਏ ਬੰਦਾ ਸਿੰਘ, ਇੰਨੇ ਕੁ ਪੈਸੇ ਤਾਂ ਸਾਡੇ ਮੰਗਤਿਆਂ ਕੋਲ ਵੀ ਹੁੰਦੇ ਨੇ। ਬਾਬਾ ਬੰਦਾ ਸਿੰਘ ਨੇ ਕਿਹਾ, ਬਾਦਸ਼ਾਹ ਦਰਵੇਸ਼ ਦੇ ਬੱਚੇ ਆ, ਧਨ ਨਹੀਂ ਜਮ੍ਹਾਂ ਕੀਤਾ ਕਦੀ, ਨਾ ਕਦੀ ਕਰਨਾ। ਫਰੁਖਸੀਰ ਆਇਆ, ਫਰੁਖਸੀਰ ਬਾਦਸ਼ਾਹ ਸੀ। ਫਰੁਖਸੀਰ ਨੇ ਪੁੱਛਿਆ, ਬੰਦਾ ਸਿੰਘ, ਕੀ ਸਲੂਕ ਕੀਤਾ ਜਾਵੇ ਤੁਹਾਡੇ ਨਾਲ? ਬੰਦਾ ਸਿੰਘ ਦਾ ਉੱਤਰ, ਜੋ ਸਲੂਕ ਕਰੋਗੇ ਇਸ ਫਕੀਰ ਨਾਲ, ਸੋ ਸਲੂਕ ਪਾਓਗੇ। ਜਦੋਂ ਫੜੇ ਗਏ ਤਾਂ 600 ਰੁਪਏ। ਅਬਦੁਲ ਸਮਦ ਖਾਨ ਨੇ ਮਜ਼ਾਕ ਕੀਤਾ ਕਿ 600 ਰੁਪਏ ਬੰਦਾ ਸਿੰਘ, ਇੰਨੇ ਕੁ ਪੈਸੇ ਤਾਂ ਸਾਡੇ ਮੰਗਤਿਆਂ ਕੋਲ ਵੀ ਹੁੰਦੇ ਨੇ। ਇਹ ਤਨਜ਼ ਕੀਤੀ, ਵਿਅੰਗ ਕੀਤਾ, 600 ਰੁਪਈਆਂ ਦਾ ਬਾਦਸ਼ਾਹ। ਬਾਬਾ ਬੰਦਾ ਸਿੰਘ ਨੇ ਕਿਹਾ, ਬਾਦਸ਼ਾਹ ਦਰਵੇਸ਼ ਦੇ ਬੱਚੇ ਆ, ਧਨ ਨਹੀਂ ਜਮ੍ਹਾਂ ਕੀਤਾ ਕਦੀ, ਨਾ ਕਦੀ ਕਰਨਾ। ਆਖਰ 'ਚ ਕੁਤਬ ਮੀਨਾਰ ਦੇ ਲਾਗੇ ਮਹਿਰੋਲੀ 'ਚ ਜਿਸ ਥਾਂ ਤੇ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ ਬਾਬਾ ਜੀ, ਮੈਂ ਤਸੀਹਿਆਂ ਦਾ ਜ਼ਿਕਰ ਨਹੀਂ ਕਰਾਂਗਾ ਕਿਉਂਕਿ ਬੇਸ਼ੁਮਾਰ ਵਾਰੀ ਤੁਸੀਂ ਸੁਣ ਚੁੱਕੇ ਹੋ। ਉਹ ਗੱਲ ਕਰਾਂਗਾ ਸਿਰਫ ਜਿਹੜੀ ਇਸ ਵਕਤ ਕਰਨ ਤੇ ਮੈਨੂੰ ਵਾਜਬ ਲੱਗਦੀ ਹੈ। ਫਰੁਖਸੀਰ ਆਇਆ, ਫਰੁਖਸੀਰ ਬਾਦਸ਼ਾਹ ਸੀ। ਫਰੁਖਸੀਰ ਨੇ ਪੁੱਛਿਆ, ਬੰਦਾ ਸਿੰਘ, ਕੀ ਸਲੂਕ ਕੀਤਾ ਜਾਵੇ ਤੁਹਾਡੇ ਨਾਲ? ਬੰਦਾ ਸਿੰਘ ਦਾ ਉੱਤਰ, ਹਜ਼ੂਰ, ਜੋ ਸਲੂਕ ਕਰੋਗੇ ਇਸ ਫਕੀਰ ਨਾਲ, ਸੋ ਸਲੂਕ ਪਾਓਗੇ। ਇਸ ਗੱਲ ਦਾ ਵਿਦਿਆਰਥੀਆਂ ਨੂੰ ਤਾਂ ਪਤਾ ਹੈ, ਵੱਡਿਆਂ ਨੂੰ ਜਾਣਕਾਰੀ ਹੈ ਕਿ ਨਹੀਂ ਪਤਾ ਨਹੀਂ। ਜਿਉਂਦੇ ਫਰੁਖਸੀਰ ਦੀਆਂ ਅੱਖਾਂ ਕੱਢੀਆਂ ਗਈਆਂ ਸੀ, ਲੱਤਾਂ ਕੱਟੀਆਂ ਗਈਆਂ ਸੀ, ਹੱਥ ਕੱਟੇ ਗਏ ਸੀ। ਜਿਵੇਂ ਜਿਵੇਂ ਬਾਬਾ ਬੰਦਾ ਸਿੰਘ ਨਾਲ ਕੀਤਾ, ਫਰੁਖਸੀਰ ਦੀ ਮੌਤ ਐਗਜ਼ੈਕਟਲੀ ਉਸੇ ਤਰ੍ਹਾਂ ਹੋਈ ਸੀ। ਮੁਨੀਮ ਖਾਨ ਸੀ।